ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ European punjabi ਤਿੰਨ ਸੌ ਪੈਂਹਠ YouTube channel ਤੇ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਦਾ ਆਈਕਨ ਜ਼ਰੂਰ ਦਬਾਇਓ, ਲਾਈਕ, ਸ਼ੇਅਰ ਤੇ ਮੇਰੇ ਦੂਸਰੇ channel learn Italian with European Punjabi, ਜਿੱਥੇ ਮੈਂ ਤੁਹਾਨੂੰ ਫ੍ਰੀ ਇਟਾਲੀਅਨ ਸਿਖਾਉਂਦੀ ਹਾਂ, ਵੀ ਸਿੰਪਲ ਤਰੀਕੇ ਦੇ ਨਾਲ ਕੰਮ ਵਾਲੀ ਭਾਸ਼ਾ ਸਿਖਾਉਂਦੀ ਹਾਂ, ਕੋਈ ਕਿਤਾਬੀ ਭਾਸ਼ਾ ਨਹੀਂ ਸਿਖਾਈ ਜਾਂਦੀ। ਸੋ ਉਹਨੂੰ ਵੀ ਜਾ ਕੇ ਜ਼ਰੂਰ ਫੋਲੋ ਕਰਿਓ ਤੇ ਸਾਰੇ ਸੋਸ਼ਲ ਮੀਡੀਆ ਦੇ ਲਿੰਕ ਡਿਸਕ੍ਰਿਪਸ਼ਨ ਬਾਕਸ ਵਿੱਚ ਆ, ਸੋ ਸਾਰਿਆਂ ਨੂੰ ਜਾ ਕੇ ਜ਼ਰੂਰ ਫੋਲੋ ਕਰਿਓ। ਸੋ ਵਧਦੇ ਆਪਾਂ ਅੱਜ ਦੀਆਂ ਖਬਰਾਂ ਵੱਲ। ਅੱਜ ਦੀਆਂ ਅੱਜ ਦੀ ਜਿਹੜੀ ਖਬਰ ਆ, ਸਭ ਤੋਂ ਪਹਿਲੀ ਖਬਰ ਉਹ ਹੈਗੀ ਇਟਲੀ ਦੇ ਵਿੱਚ ਆਉਣ ਵਾਲੇ ਨਵੇਂ ਮੁੰਡੇ ਕੁੜੀਆਂ ਦੇ ਲਈ। ਸੋ ਜਿਹੜੇ ਇਟਲੀ ਆਉਣ ਦੀ ਵੇਟ ਕਰ ਰਹੇ ਆ, ਤਾਂ ਸਰਕਾਰ ਇੱਕ ਨਵਾਂ ਮਾਡਲ, ਇੱਕ ਕਾਨੂੰਨ ਲੈ ਕੇ ਆ ਰਹੀ ਆ। ਉਹ ਕਿਹੜਾ ਇੱਕ ਨਵਾਂ ਮਾਡਲ ਸਰਕਾਰ ਨੇ ਤਿਆਰ ਕੀਤਾ ਹੈ, ਸੋ ਉਹਦੇ ਬਾਰੇ ਆਪਾਂ ਡਿਟੇਲ ਦੇ ਵਿੱਚ ਦੱਸਦੇ ਹਾਂ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਇਟਲੀ ਐਂਟਰੀ ਦੇ ਲਈ ਸਰਕਾਰ ਹਰੇਕ ਸਾਲ ਕੋਟਾ ਖੋਲ੍ਹਦੀ ਹੈ, ਜਿੱਦਾਂ ਕਿ ਪਿਛਲੇ ਸਾਲ ਵੀ ਖੁੱਲ੍ਹਿਆ ਸੀਗਾ। ਸੋ ਇਸ ਸਾਲ ਵੀ ਸਰਕਾਰ ਨੇ ਐਲਾਨ ਕੀਤਾ ਹੈ ਦੋ ਹਜ਼ਾਰ ਛੱਬੀ ਦੇ ਸਤਾਈ ਦੇ ਵਿੱਚ ਵੀ ਪੇਪਰ ਜ਼ਰੂਰ ਨਿਕਲਣ ਨਿਕਲਣਗੇ। ਤਿੰਨ ਸਾਲ ਦਾ ਸਰਕਾਰ ਨੇ ਕੋਟਾ ਦਿੱਤਾ ਆ। ਸੋ ਉਹਨੂੰ ਕਹਿੰਦੇ ਹੈਗੇ ਆ Decreto flussi। ਸੋ ਸਰਕਾਰ ਨੇ ਇੱਕ ਇਹ ਵੱਡਾ ਐਲਾਨ ਕੀਤਾ ਆ, ਜਿਹੜੇ ਵੀ ਇਟਲੀ ਦੇ ਵਿੱਚ ਆਉਣਾ ਚਾਹੁੰਦੇ ਆ, ਸਰਕਾਰ ਇਹ Decreto flussi ਜਿਹੜੀ ਹਰੇਕ ਸਾਲ ਖੋਲ੍ਹਦੀ ਹੈ, ਇਹਨੂੰ ਸਰਕਾਰ ਹੌਲੀ ਹੌਲੀ ਖਤਮ ਕਰ ਰਹੀ ਹੈ। ਸਰਕਾਰ ਨੇ ਐਲਾਨ ਕਰ ਦਿੱਤਾ ਆ ਤੇ ਸਰਕਾਰ ਨੇ ਇਹ ਕਿਹਾ ਵੀ ਜਿਹੜੀ ਪਹਿਲਾਂ Decreto flussi ਸੀ, ਉਹਦੇ ਵਿੱਚ ਕੁਝ ਨਿਰਧਾਰਿਤ ਗਿਣਤੀ ਦੇ ਹੀ ਵੀਜ਼ੇ ਲੱਗਦੇ ਸੀਗੇ ਤੇ ਜਿਹੜੀ Decreto flussi ਸੀ ਬਹੁਤ ਸਲੋ ਸੀਗੀ ਤੇ ਕਾਫੀ ਲੋਕਾਂ ਦੇ ਲਈ ਇਹ ਔਖੀ ਸੀਗੀ ਤੇ ਜਿਹੜੇ ਕੋਟੇ ਸੀਗੇ ਕੁਝ ਕੁ ਸਕਿੰਟਾਂ ਦੇ ਵਿੱਚ ਇਹ ਪੂਰੇ ਹੋ ਜਾਂਦੇ ਸੀ, ਖਤਮ ਹੋ ਜਾਂਦੇ ਸੀ, ਇਹ ਕਹਿ ਸਕਦੇ ਹਾਂ। ਤੇ ਸਾਰਿਆਂ ਨੂੰ ਪ੍ਰੋਬਲਮ ਆਉਂਦੀ ਸੀ ਜੀ, ਜਿਨ੍ਹਾਂ ਨੇ ਇੱਥੇ ਇਟਲੀ ਦੇ ਵਿੱਚ ਆਉਣਾ ਉਹਨਾਂ ਨੂੰ ਵੀ ਪ੍ਰੋਬਲਮ ਆਉਂਦੀ ਸੀ ਤੇ ਇੱਥੇ ਆ ਕੇ ਕੰਮ ਕਰਨਾ ਉਹਨਾਂ ਲਈ ਵੀ ਮੁਸ਼ਕਲ ਹੁੰਦੀ ਸੀ। ਸੋ ਇਹ ਨਵਾਂ ਮਾਡਲ ਹੈ ਕੀ ਆ, ਸਰਕਾਰ ਕੀ ਇਹਦੇ ਵਿੱਚ ਕਿਹਨੂੰ ਫਾਇਦਾ ਹੋਊਗਾ ਇਹਦੇ ਵਿੱਚ, ਸੋ ਆਪਾਂ ਹੁਣ ਉਹ ਦੇਖਦੇ ਹਾਂ। ਨਵਾਂ ਮਾਡਲ ਇਸ ਤਰ੍ਹਾਂ ਦਾ ਹੋਵੇਗਾ ਕਿ ਮਜ਼ਦੂਰ ਜਿਹੜੇ ਵਰਕਰ ਹੋਣੇ ਆ, ਉਹ ਆਪਣੇ ਹੀ ਦੇਸ਼ ਤੋਂ ਸਿਖਲਾਈ ਲੈ ਕੇ ਆਉਣਗੇ। ਇਟਲੀ ਦੀ ਸਰਕਾਰ ਉਹਨਾਂ ਨੂੰ ਆਪਣੇ ਹੀ ਕੰਟਰੀ ਦੇ ਵਿੱਚ ਸਿਖਲਾਈ ਪ੍ਰੋਵਾਈਡ ਕਰੇਗੀ, ਤਾਂ ਜੋ ਤੁਸੀਂ ਇੰਡੀਆ ਤੋਂ ਹੀ ਨਿਪੁੰਨ ਹੋਵੋ ਉਸ ਕੰਮ ਦੇ ਵਿੱਚ ਜਿਸ ਕੰਮ ਦੇ ਵਿੱਚ ਤੁਸੀਂ ਇੱਥੇ ਆ ਕੇ ਆਪਣਾ ਫਿਊਚਰ ਬਣਾਉਣਾ ਚਾਹੁੰਦੇ ਹੋ। ਜਿਹੜਾ ਇਹ ਕਾਨੂੰਨ ਹੈ, ਸਰਕਾਰ ਦੋ ਹਜ਼ਾਰ ਛੱਬੀ ਤੋਂ ਇੱਕ ਵੱਡਾ ਬਦਲਾਵ ਸਰਕਾਰ ਕਰੂਗੀ। ਸਰਕਾਰ ਨੇ ਅਨਾਉਂਸ ਕਰ ਦਿੱਤਾ ਆ, ਅਪਾਹਜ ਲੋਕਾਂ ਦੇ ਲਈ ਤੇ ਜਿਹੜੇ ਬਜ਼ੁਰਗ ਆ ਉਹਨਾਂ ਦੀ ਸਹਾਇਤਾ ਦੇ ਲਈ ਆਉਣ ਵਾਲੇ ਜਿਹੜੇ ਜਿਹੜੇ ਆਪਾਂ ਵਰਕਰ ਆ, ਇਹਨਾਂ ਦੀ ਕੋਈ ਵੀ ਸੀਮਾ ਨਹੀਂ ਰਹੇਗੀ। ਸਰਕਾਰ ਨੇ ਦੋ ਚੀਜ਼ਾਂ ਨੂੰ ਕਹਿਤਾ, ਜਿਹੜੇ ਬਜ਼ੁਰਗਾਂ ਦੀ ਸਾਂਭ ਸੰਭਾਲ ਆ ਜਾਂ ਫਿਰ ਜਿਹੜੇ ਲੋਕ ਹੈਂਡੀਕੈਪ ਆ, ਕਿਸੇ ਵੀ ਤਰ੍ਹਾਂ ਤੋਂ ਅਪਾਹਜ ਹੋਣ, ਉਹਨਾਂ ਦੀ ਸਾਂਭ ਸੰਭਾਲ ਦੇ ਵੀਜ਼ੇ, ਉਹਦੇ ਲਈ ਕੋਈ ਸੀਮਾ ਨਹੀਂ, ਕੋਈ ਕੋਟਾ ਨਹੀਂ ਰਹੂਗਾ, ਉਹ ਖੁੱਲ੍ਹੇ ਕੋਟੇ ਹੋਣਗੇ ਉਹਦੇ ਲਈ। ਇਸ ਤੋਂ ਇਲਾਵਾ ਹੋਰ ਖੇਤਰਾਂ ਵਿੱਚ ਵੀ ਸਰਕਾਰ ਨੇ ਕੁਝ ਕੁ ਨਿਯਮ ਢਿੱਲੇ ਕੀਤੇ ਜਾਣਗੇ।
ਪਰ ਸਰਕਾਰ ਨੇ ਇਹ ਵੀ ਕਹਿ ਦਿੱਤਾ ਆ, ਸਪਸ਼ਟ ਗੱਲ ਕੀਤੀ ਆ ਕਿ ਜਿਹੜੀ ਕਲਿੱਕ ਡੇ ਹੁੰਦੀ ਸੀ ਅਤੇ ਜਿਹੜੀ ਇਹ decreto flussi ਹੁੰਦੀ ਸੀ, ਕਹਿੰਦੇ ਅਸੀਂ ਇਹਨੂੰ ਤੁਰੰਤ ਅਸੀਂ ਇਹਨੂੰ ਖਤਮ ਨਹੀਂ ਕਰ ਸਕਦੇ, ਪਰ ਹਾਂ ਕੁਝ ਕੁ ਸਾਲ ਦੇ ਨਾਲ ਨਾਲ ਦੋਵੇਂ ਪੁਰਾਣੇ ਤਰੀਕੇ ਅਤੇ ਨਵੇਂ ਤਰੀਕਿਆਂ ਦੇ ਨਾਲ ਨਾਲ ਦੋਨੇ ਇਕੱਠੇ ਚਲਾਏ ਜਾਣਗੇ ਅਤੇ ਜਿਹੜੇ ਪੁਰਾਣੇ ਤਰੀਕੇ ਹੌਲੀ ਹੌਲੀ ਉਹਨਾਂ ਨੂੰ ਖਤਮ ਕੀਤਾ ਜਾਊਗਾ, ਤਾਂ ਜੋ ਜਿਹੜਾ ਸਾਡਾ ਸਿਸਟਮ ਆ ਹੌਲੀ ਹੌਲੀ ਬਿਹਤਰ ਹੋ ਸਕੇ ਅਤੇ ਜਿਹੜੇ ਲੋਕ ਇੱਥੇ ਆ ਰਹੇ ਆ ਧੋਖਾ ਧੜੀ ਤੋਂ ਧੋਖਾਧੜੀ ਤੋਂ ਉਹ ਬਚ ਸਕਣ। ਸੋ ਚੱਲਦੇ ਆਪਾਂ ਹੁਣ ਅਗਲੀ ਖਬਰ ਵੱਲ। ਅੱਜ ਟਰੈਪਨੀ ਬੰਦਰਗਾਹ 'ਤੇ ਮੈਡੀਟੇਰੀਅਨ ਸੇਵਿੰਗ ਹਿਊਮਨਸ ਦੇ ਜਹਾਜ਼ ਖਿਲਾਫ ਇਟਾਲੀਅਨ ਅਧਿਕਾਰੀਆਂ ਨੇ ਕਾਰਵਾਈ ਕੀਤੀ ਆ। ਪੁਲਿਸ ਅਤੇ ਬੰਦਰਗਾਹ ਅਧਿਕਾਰੀਆਂ ਨੇ ਕੈਪਟਨ ਅਤੇ ਮਾਲਕ ਨੂੰ ਇੱਕ ਨੋਟਿਸ ਦਿੱਤਾ ਹੈ। ਜਿਹੜੇ ਜਹਾਜ਼ ਦਾ ਕੈਪਟਨ ਸੀ ਉਸ ਨੂੰ ਅਤੇ ਜਹਾਜ਼ ਦੇ ਮਾਲਕ ਨੂੰ ਇੱਕ ਨੋਟਿਸ ਪੇਸ਼ ਕੀਤਾ, ਜਿਸ ਵਿੱਚ ਉਹਨਾਂ ਨੇ ਦਸ ਹਜ਼ਾਰ ਯੂਰੋ ਤੱਕ ਜੁਰਮਾਨਾ ਲਗਾਇਆ ਅਤੇ ਜਹਾਜ਼ ਵੀ ਹਿਰਾਸਤ ਦੇ ਵਿੱਚ ਲੈਣ ਦੀ ਗੱਲ ਕੀਤੀ ਹੈ। ਸੋ ਹੋਇਆ ਕੀ ਸੀ, ਆਪਾਂ ਹੁਣ ਉਹ ਜਾਣਦੇ ਹਾਂ। ਇਹ ਜਹਾਜ਼ ਕਹਿੰਦੇ ਕੁਝ ਦਿਨ ਪਹਿਲਾਂ ਸਮੁੰਦਰ ਤੋਂ ਦਸ ਲੋਕਾਂ ਨੂੰ ਬਚਾ ਕੇ ਲੈ ਕੇ ਆਇਆ ਸੀ। ਐਨ ਜੀ ਓ ਦਾ ਕਹਿਣਾ ਹੈ ਕਿ ਇਹ ਲੋਕ ਲੀਬੀਆ ਦੇ ਮਲੀਸ਼ੀਆ ਵੱਲੋਂ ਸਮੁੰਦਰ ਵਿੱਚ ਸੁੱਟੇ ਗਏ ਸੀ। ਅਧਿਕਾਰੀਆਂ ਨੇ ਜਹਾਜ਼ ਨੂੰ ਜਨੋਆ ਬੰਦਰਗਾਹ ਜਾਂ ਬੰਦਰਗਾਹ ਵਾਪਸ ਜਾਣ ਦਾ ਹੁਕਮ ਦਿੱਤਾ ਸੀ, ਪਰ ਕਹਿੰਦੇ ਮੌਸਮ ਖਰਾਬ ਹੋਣ ਦੇ ਕਰਕੇ ਯਾਤਰੀਆਂ ਦੀ ਸਿਹਤ ਦੇ ਕਾਰਨ ਕਪਤਾਨ ਨੇ ਨਜ਼ਦੀਕੀ ਤਰਾਪਨੀ ਬੰਦਰਗਾਹ ਦੇ ਵਿੱਚ ਹੀ ਜਹਾਜ਼ ਨੂੰ ਉਹ ਲੈ ਵਾਪਸ ਲੈ ਗਿਆ। ਤੇ ਇਸ ਅਧਿਕਾਰੀਆਂ ਦਾ ਕਹਿਣਾ ਸੀ ਵੀ ਇਹਨਾਂ ਨੇ ਸਾਡੇ ਹੁਕਮ ਦੀ ਪਾਲਣਾ ਨਹੀਂ ਕੀਤੀ ਤੇ ਇਸ ਕਰਕੇ ਇਹਨਾਂ ਨੂੰ ਦਸ ਹਜ਼ਾਰ ਯੂਰੋ ਤੱਕ ਜੁਰਮਾਨਾ ਕੀਤਾ ਹੈਗਾ ਆ, ਤੇ ਜੇ ਕੋਈ ਹੋਰ ਗਲਤੀ ਹੁੰਦੀ ਹੈ ਤਾਂ ਜਹਾਜ਼ ਨੂੰ ਹਿਰਾਸਤ ਦੇ ਵਿੱਚ ਵੀ ਲੈਣ ਦੀ ਗੱਲ ਕੀਤੀ ਆ। ਸਰਕਾਰ ਨਹੀਂ ਚਾਹੁੰਦੀ ਵੀ ਸਾਡੇ ਦੇਸ਼ ਦੇ ਵਿੱਚ ਕੋਈ ਗੈਰ ਕਾਨੂੰਨੀ ਢੰਗ ਦੇ ਨਾਲ ਕੋਈ ਇਮੀਗ੍ਰੇਸ਼ਨ ਕਰੇ, ਕੋਈ ਦਾਖਲ ਹੋਵੇ। ਸੋ ਇਸ ਕਰਕੇ ਹਰੇਕ ਸਰਕਾਰ ਹਮੇਸ਼ਾ ਹੀ ਕਹਿੰਦੀ ਹੈ ਵੀ ਆਪਣੇ ਪੇਪਰ ਸਿੱਧੀ ਤਰ੍ਹਾਂ ਆਓ, ਸਿੱਧੀ ਤਰ੍ਹਾਂ ਬਣਾਓ ਅਤੇ ਪ੍ਰੋਪਰ ਤਰੀਕੇ ਦੇ ਨਾਲ ਆਓ। ਸੋ ਚੱਲਦੇ ਹਾਂ ਆਪਾਂ ਅਗਲੀ ਖਬਰ ਵੱਲ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਟਲੀ ਦੇ ਵਿੱਚ ਹਾਈ ਸਕੂਲ, ਸਾਰੇ ਸਕੂਲ ਖੁੱਲ੍ਹਣ ਵਾਲੇ ਆ, ਪਰ ਇਟਲੀ ਦੀ ਸਰਕਾਰ ਨੇ ਸਕੂਲਾਂ ਨੂੰ ਲੈ ਕੇ ਇੱਕ ਵੱਡੀ ਅਪਡੇਟ ਜਾਰੀ ਕੀਤੀ। ਉਹ ਅਪਡੇਟ ਕਿਹੜੀ ਆ? ਕੋਈ ਵੀ ਬੱਚਾ ਹਾਈ ਸਕੂਲ ਦੇ ਵਿੱਚ ਫੋਨ ਨਹੀਂ ਲਿਜਾ ਸਕਦਾ। ਸਰਕਾਰ ਨੇ ਖਾਸ ਪਾਬੰਦੀ ਲਗਾ ਦਿੱਤੀ ਆ। ਅਤੇ ਜਿਹੜਾ ਇਟਲੀ ਦਾ ਸਿੱਖਿਆ ਮੰਤਰੀ ਆ ਯੂਸਿਪ ਵਾਲਦਰੀਤਾਰਾ, ਉਹਨੇ ਜੋ ਸੋਲਾਂ ਜੂਨ ਨੂੰ ਇਹ ਹੁਕਮ ਮੁਤਾਬਿਕ ਇਹ ਨਿਯਮ ਸਾਰੇ ਸਕੂਲਾਂ ਦੇ ਵਿੱਚ ਲਾਗੂ ਕਰਨੇ ਪੈਣਗੇ। ਮੰਤਰੀ ਨੇ ਕਿਹਾ ਆ ਜਿਹੜੇ ਫੋਨ ਆ ਬੱਚਿਆਂ ਦੀ ਪੜ੍ਹਾਈ ਤੇ ਬੱਚਿਆਂ ਦੀ ਸਿਹਤ 'ਤੇ ਨਕਾਰਾਤਮਕ ਅਸਰ ਪਾਉਂਦੇ ਆ। ਸੋ ਇੱਥੇ ਇੱਕ ਹੋਰ ਸਵਾਲ ਖੜ੍ਹਾ ਹੁੰਦਾ, ਕਹਿੰਦੇ ਜੇ ਬੱਚਿਆਂ ਨੂੰ ਫੋਨ, ਜੇ ਬੱਚੇ ਕਲਾਸ ਦੇ ਵਿੱਚ ਨਹੀਂ ਲੈ ਕੇ ਜਾਂਦੇ, ਸਕੂਲ ਦੇ ਵਿੱਚ ਨਹੀਂ ਲੈ ਕੇ ਜਾਂਦੇ, ਤਾਂ ਫੋਨ ਰੱਖਣ ਦਾ ਇੱਕ ਹੋਰ ਹੱਲ ਵੀ ਸਰਕਾਰ ਨੂੰ ਦੇਣੇ ਚਾਹੀਦੇ ਆ। ਸਰਕਾਰ ਨੇ ਦੋ ਹੱਲ ਕੱਢੇ ਆ।
ਪਹਿਲਾ ਹੈਗਾ ਹੱਲ, ਕਹਿੰਦੇ ਕਲਾਸਰੂਮ ਦੀ ਕੰਧ ਤੇ ਜਾਂ ਤਾਂ ਕਹਿੰਦੇ ਜੇਬਾਂ ਵਾਲਾ ਸਟੈਂਡ ਲਗਾਉਣਾ ਚਾਹੀਦਾ ਹੈ, ਜਿਸ ਵਿੱਚ ਤਾਂ ਕਿ ਆਪਣੇ ਹਰੇਕ ਸਟੂਡੈਂਟ ਆਪਣਾ ਫੋਨ ਨੰਬਰ ਉਹਦੇ ਵਿੱਚ ਰੱਖ ਸਕਣ। ਪਰ ਕਹਿੰਦੇ ਇਹਦੇ ਇੱਕ ਪ੍ਰਾਈਜ਼ ਹੋਊਗਾ ਜਿਹੜੀ ਸਟੂਡੈਂਟ ਨੂੰ ਅਦਾ ਕਰਨੀ ਪਊਗੀ ਸਕੂਲ ਨੂੰ। ਜਿਹੜਾ ਤੁਸੀਂ ਕਲਾਸਰੂਮ ਦੀ ਕੰਧ ਤੇ ਆਪਣਾ ਫੋਨ ਰੱਖਦੇ ਆ ਤਾਂ ਲਗਭਗ ਤੁਹਾਨੂੰ ਪੰਦਰਾਂ ਯੂਰੋ ਪ੍ਰਤੀ ਤੁਹਾਨੂੰ ਮਹੀਨਾ ਦੇਣਾ ਪਊਗਾ। ਸੋ ਜੇ ਤੁਸੀਂ ਇੱਕ ਸਰਕਾਰ ਨੇ ਹੋਰ ਗੱਲ ਕਿਹਾ, ਜੇ ਤੁਸੀਂ ਸਰ ਕੰਧ ਤੇ ਨਹੀਂ ਟੰਗਣਾ ਚਾਹੁੰਦੇ ਆਪਦਾ ਫੋਨ ਜਾਂ ਰੱਖਣਾ ਚਾਹੁੰਦੇ ਕਲਾਸਰੂਮ ਦੇ ਵਿੱਚ, ਤਾਂ ਫਿਰ ਸਰਕਾਰ ਨੇ ਕਿਹਾ ਕਿ ਚਾਬੀ ਵਾਲਾ ਲੋਕਰ ਦਿੱਤਾ ਜਾਊਗਾ, ਜਿਹਦੀ ਲਾਗਤ ਸਤਾਰਾਂ ਯੂਰੋ ਤੋਂ ਵੱਧ ਹੋ ਸਕਦੀ ਹੈ ਪ੍ਰਤੀ ਮਹੀਨੇ ਦੀ। ਸਕੂਲਾਂ ਨੇ ਤਿਆਰੀ ਖਿੱਚ ਲਈ ਹੈ ਚੰਗੀ ਤਰ੍ਹਾਂ ਤੇ ਸਕੂਲਾਂ ਨੇ ਫੋਨ ਰੱਖਣ ਵਾਲੇ ਬਕਸੇ ਵੀ ਮੰਗਵਾ ਲਏ ਆ। ਪਰ ਦੋ ਸਵਾਲ ਹਾਲੇ ਵੀ ਕਹਿੰਦੇ ਖੜੇ ਆ। ਉਹ ਕਿਹੜੇ ਸਵਾਲ ਹੈਗੇ? ਕਹਿੰਦੇ ਜੇ ਬੱਸ ਦੌਰਾਨ ਵਿਦਿਆਰਥੀ ਫੋਨ ਵਰਤ ਸਕਣਗੇ ਜਾਂ ਫਿਰ ਜੇ ਕੋਈ ਜੇਬ ਜਾਂ ਲੋਕਰ ਦੇ ਵਿੱਚੋਂ ਸਟੂਡੈਂਟਸ ਦਾ ਫੋਨ ਚੋਰੀ ਕਰ ਲਵੇ, ਆਖਰ ਵਿੱਚ ਉਹਦਾ ਜ਼ਿੰਮੇਵਾਰ ਕੌਣ ਹੋਵੇਗਾ? ਦੋ ਸਵਾਲ ਖੜੇ ਹੋਏ ਆ। ਸੋ ਦੇਖੋ ਇਹਦਾ ਕੀ ਨਤੀਜਾ ਨਿਕਲਦਾ ਆ। ਸੋ ਅੱਜ ਦੀ ਵੀਡੀਓ ਐਨੀ ਸੀ, ਮੈਂ ਉਮੀਦ ਕਰਦੀ ਹਾਂ ਤਾਂ ਤੁਹਾਨੂੰ ਪਸੰਦ ਆਈ ਹੋਊਗੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਰੋਜ਼ਾਨਾ ਇੰਪੋਰਟੈਂਟ ਖਬਰਾਂ ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ।